Preview.
Chardikla Punjab News ਤੇ ਇਸ ਵੇਲੇ ਦੀ ਖਬਰ ਫਤਿਹਗੜ੍ਹ ਚੂੜੀਆਂ ਤੋਂ। ਫਤਿਹਗੜ੍ਹ ਚੂੜੀਆਂ ਦੇ ਪੁਰਾਣੇ ਬੱਸ ਸਟੈਂਡ ਤੇ ਤਿੰਨ ਤੋਂ ਚਾਰ ਅਣਪਛਾਤੇ ਨੌਜਵਾਨਾਂ ਵੱਲੋਂ ਸਰੇਆਮ ਤੇਜ਼ਧਾਰ ਹਥਿਆਰਾਂ ਨਾਲ 45 ਸਾਲਾ ਔਰਤ ਨੂੰ ਬਾਜ਼ਾਰ ਵਿੱਚ ਗੰਭੀਰ ਰੂਪ 'ਚ ਜ਼ਖਮੀ ਕਰਕੇ ਫਰਾਰ ਹੋਣ ਦੀ ਖਬਰ ਸਾਹਮਣੇ ਆਈ ਹੈ। ਜ਼ਖਮੀ ਹਾਲਾਤ ਵਿੱਚ ਔਰਤ ਨੂੰ ਫਤਿਹਗੜ੍ਹ ਚੂੜੀਆਂ ਦੇ ਇੱਕ ਨਿੱਜੀ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ, ਜਿੱਥੇ ਡਾਕਟਰਾਂ ਨੇ ਉਸ ਨੂੰ ਅੰਮ੍ਰਿਤਸਰ ਕੀਤਾ ਰੈਫਰ। ਜ਼ਖਮੀ ਔਰਤ ਦੀ ਪਹਿਚਾਣ ਗੁਰਪ੍ਰੀਤ ਕੌਰ, ਉਮਰ 45 ਸਾਲ, ਵਾਸੀ ਫਤਿਹਗੜ੍ਹ ਚੂੜੀਆਂ ਵਜੋਂ ਹੋਈ ਹੈ। ਮੌਕੇ ਤੇ ਪਹੁੰਚੀ ਪੁਲਿਸ ਨੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਫਤਿਹਗੜ੍ਹ ਚੂੜੀਆਂ ਤੋਂ ਕੁਲਵਿੰਦਰ ਸਿੰਘ ਭਾਟੀਆ, ਰੋਹਿਤ ਗੁਪਤਾ ਦੀ ਰਿਪੋਰਟ।
ਮੇਰੇ ਸਿਸਟਰ ਲੱਗਦੇ ਸੀ, 45 ਕੁ ਸਾਲ ਦੀ ਉਮਰ ਸੀ। ਮਤਲਬ ਵੀ ਇੱਥੋਂ ਮਤਲਬ ਵੀ ਸ਼ੋਪ ਤੋਂ ਮਤਲਬ ਵੀ ਘਰ ਜਾਣ ਡੇ ਸੀ ਕੰਮ ਤੋਂ, ਸਬਜ਼ੀ ਹੱਥ ਵਿੱਚ ਫੜੀ ਹੋਈ ਸੀ ਤੇ ਮਗਰੋਂ ਮਤਲਬ ਵੀ ਵਾਰਦਾਤਾਂ ਮਤਲਬ ਵੀ ਕੀਤੀ ਗਈ ਆ ਤੇ ਉਹਨਾਂ ਦੇ ਮਤਲਬ ਵੀ ਸਿਰ 'ਚ ਮਤਲਬ ਵੀ ਹਥਿਆਰ ਵੱਜੇ ਆ ਤੇ ਉਂਗਲਾਂ ਕੱਟੀਆਂ ਗਈਆਂ ਆ। ਬਹੁਤ ਮਤਲਬ ਵੀ ਜ਼ਖਮੀ ਹਮ ਹਮ ਹਾਂਜੀ ਹਾਲਤ ਦੇ ਵਿੱਚ ਤੇ ਮਤਲਬ ਵੀ ਸੀਰੀਅਸ ਜ਼ਿਆਦੇ ਆ। ਨਹੀਂ, ਕੋਈ ਸਾਡੀ ਪੁਰਾਣੀ ਨਹੀਂ ਹੈਗੀ, ਕੋਈ ਨਹੀਂ ਹੈਗੀ, ਕੋਈ ਕਿਸੇ ਦੀ ਨਹੀਂ ਰੰਜਿਸ਼ ਹੈਗੀ, ਕਿਸੇ ਦੀ ਨਹੀਂ। 45 ਕੁ ਸਾਲ ਉਮਰ ਆ ਉਹਨਾਂ ਦੀ।
ਨਾਮ ਕੀ ਉਹਨਾਂ ਦਾ?
ਗੁਰਪ੍ਰੀਤ ਕੌਰ ਆ।
ਤੇ ਕਿਹਨਾਂ ਦੀ ਪਤਨੀ ਹੈ?
ਸੁਖਦੇਵ ਸਿੰਘ ਦੀ।
ਰਣਜੀਤ ਸਿੰਘ ਦੀ ਪਤਨੀ ਆ, ਸੁਖਦੇਵ ਸਿੰਘ ਉਹਨਾਂ ਦੇ ਫਾਦਰ ਆ।
ਫਾਦਰ ਸਾਹਿਬ। ਆਪਾਂ ਮੰਗ ਇਹੀ ਕਰਦੇ ਆ ਵੀ ਸਾਨੂੰ ਇਨਸਾਫ ਦਿੱਤਾ ਜਾਵੇ, ਜਿਹੜੀ ਵੀ ਮਤਲਬ ਵੀ ਗੱਲ ਹੈਗੀ ਆ। ਕੋਈ ਮਤਲਬ ਵੀ ਸਾਡਾ ਵੈਰ ਨਹੀਂ ਕਿਸੇ ਨਾਲ, ਕੋਈ ਦੁਸ਼ਮਣੀ ਨਹੀਂ ਸਾਡੀ, ਨਾ ਉਹਨਾਂ ਦੀ ਨਾ ਸਾਡੀ ਵੀ ਕਿਸੇ ਦੇ ਨਾਲ ਨਹੀਂ ਹੈਗੀ।
ਲੜਕੀ ਲੈ ਕੇ ਆਈ ਸੀ ਸੀਰੀਅਸ ਹਾਲਤ ਦੇ ਵਿੱਚ ਇੱਥੇ ਤੇ ਸਾਡੇ ਕੋਲ। ਅਸੀਂ ਉਹਨੂੰ ਉਸੇ ਵੇਲੇ ਸਾਡੇ ਤੋਂ ਸੀਰੀਅਸ ਇਹਨੂੰ ਰੈਫਰ ਕਰਤਾ, ਐਂਬੂਲੈਂਸ ਲੈ ਕੇ ਚਲੇ ਗਏ ਨਾ ਅੰਮ੍ਰਿਤਸਰ।
ਕਿੰਨੇ ਕੁ ਜ਼ਖਮ ਸੀ?
ਉਹਦੇ ਜ਼ਖਮ ਕੋਈ ਜ਼ਿਆਦਾ ਹੀ ਸੀਗੇ, ਹਾਲਤ ਸੀਰੀਅਸ ਸੀ ਉਹਦੀ।
ਕਿਹੜੀ ਜਗ੍ਹਾ ਸੀ?
ਇਹ ਇੱਥੇ ਆਹ ਜਗ੍ਹਾ ਤੇ ਸੀ ਉਹਦੇ ਗਰਦਨ ਕੋਲ।
ਤੇਜ਼ ਧਾਰ ਹਥਿਆਰਾਂ
ਹਾਂਜੀ।
ਅੰਮ੍ਰਿਤਸਰ ਰੈਫਰ?
ਅੰਮ੍ਰਿਤਸਰ ਲੈ ਗਏ।
ਠੀਕ ਹੈ ਜੀ।